ਬਜਟ ਇਜਲਾਸ ਦੇ ਏਜੰਡੇ ਵਿੱਚ ਪਾਈ ਜਾਏ ਕਿ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਅੰਤਰਿਮ ਕਮੇਟੀ ਨੇ ਫਾਰਗ ਕੀਤਾ, ਅਸੀਂ ਉਹਦੇ ਨਾਲ ਸਹਿਮਤ ਨਹੀਂ ਆ, ਉਹ ਗਲਤ ਕੀਤਾ ਹੈਗਾ ਔਰ ਉਹ ਜਿਹੜਾ ਮਤੇ ਹੈਗੇ ਉਹਨਾਂ ਨੂੰ ਰੱਦ ਕੀਤਾ ਜਾਏ। ਔਰ ਗੱਲ ਹੀ ਨਹੀਂ ਸੁਣੀ, ਇੱਕ ਸੁਣਿਆ ਹੀ ਨਹੀਂ। ਉਹ ਕਹਿੰਦੇ ਜੀ ਕੋਈ ਨਹੀਂ ਕੋਈ ਨਹੀਂ, ਤੁਹਾਡੀ ਗੱਲ ਕਰਦੇ ਆ ਕਰਦੇ ਆ, ਮਤੇ ਪੜ੍ਹਨੇ ਸ਼ੁਰੂ ਕਰਤੇ। ਉਹਦਾ ਟਾਈਮ ਨਹੀਂ ਦਿੱਤਾ ਗਿਆ। ਉਹ ਜਦੋਂ ਮੈਂ ਖੜੀ ਹੋਈ ਆ ਤੇ ਇਹਨਾਂ ਦੇ ਬੰਦਿਆਂ ਨੇ ਆ ਕੇ ਇਸ ਤਰ੍ਹਾਂ ਘੇਰਾ ਪਾ ਲਿਆ ਹੈਗਾ ਜਿਵੇਂ ਪਤਾ ਨਹੀਂ ਡਰਾਣਾ ਧਮਕਾਣਾ ਹੁੰਦਾ ਜਾਂ ਕੀ ਕਰਨਾ ਹੁੰਦਾ। ਪ੍ਰਧਾਨ ਜੀ ਨੇ ਇੱਕ ਮਿੰਟ ਦਿੱਤਾ ਤੇ ਉਸ ਵੇਲੇ ਇਹਨਾਂ ਮਾਈਕ ਨਹੀਂ ਦਿੱਤਾ। ਫਿਰ ਪ੍ਰਧਾਨ ਜੀ ਨੇ ਆਪਣਾ ਮਾਈਕ ਦੇ ਦਿੱਤਾ ਕਿ ਲੋ ਜੀ ਇਹਦੇ ਤੇ ਗੱਲ ਕਰੋ। ਹਾਲੇ ਇੱਕ ਮਿੰਟ ਮੈਂ ਗੱਲ ਨਹੀਂ ਕੀਤੀ ਤੇ ਇਹਦੇ ਇਹਨਾਂ ਚੋਂ ਕਿਸੇ ਨੇ ਮੇਰਾ ਮਾਈਕ ਖੋਹ ਲਿਆ ਹੈਗਾ। ਮਤਲਬ ਇਸ ਕਿਸਮ ਦੀ ਇਹਨਾਂ ਨੇ ਅੰਦਰ ਬੁਰਛਾਗਰਦੀ ਕੀਤੀ ਹੈ। ਦੀ ਪਾਰਲੀਮੈਂਟ ਤੇ ਤੁਸੀਂ ਮੈਂਬਰ ਹੈਗੇ ਹੋ ਤੇ ਤੁਹਾਨੂੰ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਸਿੱਖ ਬੀਬੀ ਅਗਰ ਖੜੀ ਹੋ ਕੇ ਪੰਥ ਕੌਮ ਦੀ ਗੱਲ ਕਰ ਰਹੀ ਹੈ, ਤੁਸੀਂ ਉਹਦੇ ਨਾਲ ਵਿਹਾਰ ਕਿਵੇਂ ਦਾ ਕਰਨਾ ਹੈਗਾ। ਡਿਕਟੇਟਰਸ਼ਿਪ ਤੋਂ ਵੀ ਘਟੀਆ ਇਹਨਾਂ ਦੀ ਜਿਹੜੀ ਹੈਗੀ ਹੈ ਉਹ ਇਹਨਾਂ ਦਾ ਐਟੀਟਿਊਡ ਹੈਗਾ ਸੀ। ਗੋਬਿੰਦ ਸਿੰਘ ਜੀ ਨੇ ਸਿੰਘਣੀਆਂ ਸਾਜੀਆਂ ਸੀ, ਇਹ ਜੋ ਮਰਜ਼ੀ ਕਰਨ ਸਾਨੂੰ ਕੀ ਫਰਕ ਪੈਂਦਾ, ਸਾਡਾ ਅਸੀਂ ਇਹਨਾਂ ਦੇ ਮੁਹਤਾਜ ਨਹੀਂ ਆ। ਬਸ ਇਹ ਇਹ ਜ਼ਰੂਰ ਹੈ ਕਿ ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ।
ਤਾਂ ਜਿੱਥੇ ਕਿ ਅੱਜ ਇੱਕ ਤਰਫਾ ਬਜਟ ਪੇਸ਼ ਕੀਤਾ ਗਿਆ, ਉੱਥੇ ਹੀ ਜੋ ਅੰਦਰ ਬੀਬੀ ਜੋ ਜਗੀਰ ਕੌਰ ਜੀ ਹੋਣਾ ਦੇ ਨਾਲ bibi kiranjot Kaur ਹੋਣਾ ਨੂੰ ਜਿਹੜੇ ਅੰਦਰ ਧੱਕੇ ਵੀ ਜਿਹੜੇ ਮਾਰੇ ਗਏ ਆ। ਤਾਂ ਬੀਬੀ ਜੀ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਬੀਬੀ ਜੀ, ਅੱਜ ਜਿੱਥੇ ਬਜਟ ਪੇਸ਼ ਕੀਤਾ ਗਿਆ ਉੱਥੇ ਕਿਹਾ ਗਿਆ ਜੀ ਤੁਹਾਨੂੰ ਧੱਕੇ ਵੀ ਵੱਜੇ ਅੰਦਰੋਂ ਜੀ, ਮਾਈਕ ਵੀ ਖੋਇਆ ਗਿਆ ਤੁਹਾਡੇ ਤੋਂ।
ਮਾਈਕ ਵੀ ਖੋਇਆ ਗਿਆ,
ਬਿਲਕੁਲ ਜੀ, ਤੁਹਾਨੂੰ ਪਹਿਲੇ ਪਤਾ ਹੋਏਗਾ ਕਿ ਅਸੀਂ ਬਤਾਲੀ ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਕਿ ਇਹ ਆਈਟਮ ਬਜਟ ਇਜਲਾਸ ਦੇ ਏਜੰਡੇ ਵਿੱਚ ਪਾਈ ਜਾਏ ਕਿ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਅੰਤਰਿਮ ਕਮੇਟੀ ਨੇ ਫਾਰਗ ਕੀਤਾ, ਅਸੀਂ ਉਹਦੇ ਨਾਲ ਸਹਿਮਤ ਨਹੀਂ ਆ, ਉਹ ਗਲਤ ਕੀਤਾ ਹੈਗਾ ਔਰ ਉਹ ਜਿਹੜਾ ਮਤੇ ਹੈਗੇ ਉਹਨਾਂ ਨੂੰ ਰੱਦ ਕੀਤਾ ਜਾਏ। ਸੋ ਪਹਿਲੇ ਤਾਂ ਜਦੋਂ ਬਜਟ ਖਤਮ ਹੋ ਗਿਆ, ਬਜਟ ਸਪੀਚ ਹੋ ਗਈ, ਬਜਟ ਪ੍ਰਵਾਨ ਹੋ ਗਿਆ, ਉਸ ਤੋਂ ਬਾਅਦ ਮੈਂ ਉੱਠੀ ਆ ਇਹ ਕਹਿਣ ਵਾਸਤੇ ਕਿ ਪ੍ਰਧਾਨ ਜੀ ਅਸੀਂ ਜਿਹੜੀ ਏਜੰਡੇ ਦੀ ਤੁਹਾਨੂੰ ਆਈਟਮ ਦਿੱਤੀ ਸੀ, ਉਹ ਕਹਿੰਦੇ ਜੀ ਬੈਠੋ ਜੀ, ਉਹਨੇ ਗੱਲ ਹੀ ਨਹੀਂ ਸੁਣੀ, ਇੱਕ ਸੁਣਿਆ ਹੀ ਨਹੀਂ। ਉਹ ਕਹਿੰਦੇ ਜੀ ਕੋਈ ਨਹੀਂ ਕੋਈ ਨਹੀਂ, ਤੁਹਾਡੀ ਗੱਲ ਕਰਦੇ ਆ ਕਰਦੇ ਆ, ਮਤੇ ਪੜ੍ਹਨੇ ਸ਼ੁਰੂ ਕਰਤੇ। ਹੁਣ ਵੈਸੇ ਦੇਖਿਆ ਜਾਏ ਮਤੇ ਜਿਹੜੇ ਨੇ ਉਹ ਹਾਊਸ ਦੇ ਅਖੀਰ ਵਿੱਚ ਕਨਕਲੂਜਨ ਵਿੱਚ ਪੜ੍ਹੇ ਜਾਂਦੇ ਨੇ। ਜੇ ਕੋਈ ਮੱਦ ਪਹਿਲੇ ਹੋਵੇ ਤੇ ਉਹ ਪਹਿਲੇ ਡਿਸਕਸ ਹੁੰਦੀ ਹੈ, ਉਹਦਾ ਟਾਈਮ ਨਹੀਂ ਦਿੱਤਾ ਗਿਆ। ਉਹ ਜਦੋਂ ਮੈਂ ਖੜੀ ਹੋਈ ਆ ਤੇ ਇਹਨਾਂ ਦੇ ਬੰਦਿਆਂ ਨੇ ਆ ਕੇ ਇਸ ਤਰ੍ਹਾਂ ਘੇਰਾ ਪਾ ਲਿਆ ਹੈਗਾ ਜਿਵੇਂ ਪਤਾ ਨਹੀਂ ਡਰਾਣਾ ਧਮਕਾਣਾ ਹੁੰਦਾ ਜਾਂ ਕੀ ਕਰਨਾ ਹੁੰਦਾ। ਔਰ ਉਸ ਤੋਂ ਬਾਅਦ ਜਦੋਂ ਮਤੇ ਪੜਨ ਤੋਂ ਬਾਅਦ ਮੈਨੂੰ ਪ੍ਰਧਾਨ ਜੀ ਨੇ ਇੱਕ ਮਿੰਟ ਦਿੱਤਾ ਤੇ ਉਸ ਵੇਲੇ ਇਹਨਾਂ ਮਾਈਕ ਨਹੀਂ ਦਿੱਤਾ। ਜੇ ਮਾਈਕ, ਮੈਂ ਕਿਹਾ ਜੀ ਗੱਲ ਕਿਤੇ ਤੇ ਕਰਾਂ, ਆਵਾਜ਼ ਤਾਂ ਕਿਤੇ ਜਾਵੇ। ਫਿਰ ਪ੍ਰਧਾਨ ਜੀ ਨੇ ਆਪਣਾ ਮਾਈਕ ਦੇ ਦਿੱਤਾ ਕਿ ਲੋ ਜੀ ਇਹਦੇ ਤੇ ਗੱਲ ਕਰੋ। ਹਾਲੇ ਇੱਕ ਮਿੰਟ ਮੈਂ ਗੱਲ ਨਹੀਂ ਕੀਤੀ ਤੇ ਇਹਦੇ ਇਹਨਾਂ ਚੋਂ ਕਿਸੇ ਨੇ ਮੇਰਾ ਮਾਈਕ ਖੋਹ ਲਿਆ ਹੈਗਾ।
ਮਤਲਬ ਇਸ ਕਿਸਮ ਦੀ ਇਹਨਾਂ ਨੇ ਅੰਦਰ ਬੁਰਛਾਗਰਦੀ ਕੀਤੀ ਹੈ। ਇਹਨਾਂ ਨੂੰ ਇਹ ਤਮੀਜ਼ ਨਹੀਂ ਹੈਗੀ ਕਿ ਪਹਿਲੇ ਤਾਂ ਅਸੀਂ ਸਿੱਖਾਂ ਦੀ ਪਾਰਲੀਮੈਂਟ ਕਹਿੰਦੇ ਆ, ਸਿੱਖਾਂ ਦੀ ਪਾਰਲੀਮੈਂਟ ਦੇ ਤੁਸੀਂ ਮੈਂਬਰ ਹੈਗੇ ਹੋ ਤੇ ਤੁਹਾਨੂੰ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਸਿੱਖ ਬੀਬੀ ਅਗਰ ਖੜੀ ਹੋ ਕੇ ਪੰਥ ਕੌਮ ਦੀ ਗੱਲ ਕਰ ਰਹੀ ਹੈ, ਤੁਸੀਂ ਉਹਦੇ ਨਾਲ ਵਿਹਾਰ ਕਿਵੇਂ ਦਾ ਕਰਨਾ ਹੈਗਾ।
ਡਿਕਟੇਟਰਸ਼ਿਪ ਦਿਖਾਈ ਗਈ ਜੀ ਪੂਰੀ ਅੰਦਰ।
ਮੈਂ ਕਿਹਾ ਜੀ ਡਿਕਟੇਟਰਸ਼ਿਪ ਤੋਂ ਵੀ ਘਟੀਆ ਇਹਨਾਂ ਦੀ ਜਿਹੜੀ ਹੈਗੀ ਹੈ ਉਹ ਇਹਨਾਂ ਦਾ ਐਟੀਟਿਊਡ ਹੈਗਾ ਸੀ। ਬਹੁਤ ਅਫਸੋਸ ਹੋਇਆ ਔਰ ਮਾੜਾ ਲੱਗਾ ਕਿ ਕਿਸ ਪੱਧਰ ਤੇ ਇਹ ਲੋਕ ਡਿੱਗ ਗਏ, ਬਹੁਤ ਮਾੜਾ ਲੱਗਾ।
ਕਿਉਂਕਿ ਅੱਜ ਤੱਕ ਅੱਜ ਤੱਕ ਕਦੀ ਵੀ ਇਦਾਂ ਦਾ ਮਾਹੌਲ ਨਹੀਂ ਅੰਦਰ ਬਣਿਆ, ਹਰ ਵਾਰੀ ਹਰ ਇੱਕ ਦੀ ਗੱਲ ਸੁਣੀ ਜਾਂਦੀ ਹੈ, ਲੇਕਿਨ ਇਸ ਵਾਰ ਹੀ ਕਿਉਂ?
ਨਹੀਂ, ਅੱਗੇ ਵੀ ਹੁੰਦਾ ਜੀ, ਇਹ ਨਵੀਂ ਗੱਲ ਨਹੀਂ ਹੈ। ਤਾਂ ਹੀ ਤਾਂ ਸ਼੍ਰੋਮਣੀ ਕਮੇਟੀ ਲੋਕਾਂ ਦੀਆਂ ਪੰਥਕ ਭਾਵਨਾਵਾਂ ਦੀ ਤੋਂ, ਪੰਥਕ ਮਰਿਆਦਾ ਤੋਂ ਦੂਰ ਹੁੰਦੀ ਜਾ ਰਹੀ ਹੈ, ਕਿਉਂਕਿ ਸੁਣਵਾਈ ਨਹੀਂ ਹੈ। ਜੇ ਸੁਣਵਾਈ ਹੋਏਗੀ ਤੇ ਸਹੀ ਲੀਹਾਂ ਤੇ ਤੁਰਨਗੇ, ਤੇ ਜੇ ਆਪਣੀ ਮਾਰਨੀ ਹੈ ਤੇ ਧੱਕਾਸ਼ਾਹੀ ਕਰਨੀ ਹੈਗੀ ਤੇ ਫਿਰ ਜੋ ਕੁਝ ਹੋ ਰਿਹਾ ਉਹ ਕੌਮ ਦੇ ਸਾਹਮਣੇ ਹੈ, ਪੰਥ ਦੇ ਸਾਹਮਣੇ ਹੈ।
ਲੇਕਿਨ ਬੀਬਾ ਜੀ, Gurbani 'ਚ ਔਰਤਾਂ ਨੂੰ ਇੱਕ ਅਲੱਗ ਸਤਿਕਾਰ ਦਿੱਤਾ ਗਿਆ ਹੈ, ਕੀ ਲੱਗਦਾ ਉਹ ਸਤਿਕਾਰ ਬਹਾਲ ਹੋ ਪਾਏਗਾ ਜਿਸ ਤਰ੍ਹਾਂ ਦੇ ਇੱਥੇ ਨਜ਼ਰ ਆ ਰਿਹਾ ਜੀ?
ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਣੀਆਂ ਸਾਜੀਆਂ ਸੀ, ਇਹ ਜੋ ਮਰਜ਼ੀ ਕਰਨ ਸਾਨੂੰ ਕੀ ਫਰਕ ਪੈਂਦਾ ਸਾਡਾ, ਅਸੀਂ ਇਹਨਾਂ ਦੇ ਮੁਹਤਾਜ ਨਹੀਂ ਆ। ਬਸ ਇਹ ਇਹ ਜ਼ਰੂਰ ਹੈ ਕਿ ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ ਕਿ ਇਹ ਕਿੱਥੇ ਖੜੇ ਨੇ।
ਲੱਗਦਾ ਕਿ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਦੀਆਂ ਰੂਹਾਂ ਜਿਹੜੀਆਂ ਜ਼ਰੂਰ ਪਰੇਸ਼ਾਨ ਹੋਣਗੀਆਂ ਕਿ ਇਹ ਇਸ ਕੌਮ ਕਰਕੇ ਅਸੀਂ ਕੁਰਬਾਨੀਆਂ ਦਿੰਦੇ ਰਹੇ ਹਾਂ।
ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹ ਤਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਤਾਂ ਆਪਣਾ ਜੀਵਨ ਸਫਲਾ ਕਰ ਲਿਆ। ਔਰ ਜੇ ਇਹ ਜਿਹੜੇ ਕਰਮ ਕਰਦੇ ਪਏ ਨੇ, ਇਹ ਆਪਣਾ ਸੋਚਣ ਕਿ ਇਹਨਾਂ ਨੇ ਕਿੱਧਰ ਨੂੰ ਜਾਣਾ ਹੈ।
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਹੁਣ ਨਵੀਂ ਪ੍ਰਪੋਜ਼ਲ ਲਿਆਉਣ ਦੀ ਜ਼ਰੂਰਤ ਹੈ? ਕੋਈ ਅਪਕਮਿੰਗ ਪਲਾਨਸ ਰੱਖੇ ਗਏ ਤੁਹਾਡੇ ਵੱਲੋਂ ਕੋਈ ਜੀ?
ਹਾਲੇ ਵਿਚਾਰ ਚਰਚਾ ਹੋ ਰਹੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਐਕਟ ਹੈ ਉਹਦੇ ਵਿੱਚ ਇਹੋ ਜਿਹੀਆਂ ਮੱਦਾਂ ਹੈਗੀਆਂ ਕਿ ਜੇ ਮੈਂਬਰਾਂ ਨੇ ਕੋਈ ਗੱਲ ਕਰਨੀ ਹੈ ਕਿਸੇ ਮੁੱਦੇ ਦੇ ਉੱਪਰ ਔਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਤੇ ਉਹਦਾ ਵੀ ਢੰਗ ਤਰੀਕੇ ਹਨ, ਉਹਨਾਂ ਬਾਰੇ ਵੀ ਵਿਚਾਰ ਕੀਤੀ ਜਾਏਗੀ।
ਪਰ ਅੱਜ ਸਿੰਘ ਸਾਹਿਬ ਵੀ ਅੰਦਰ ਨਹੀਂ ਸੀ ਮੌਜੂਦ ਹੈਗੇ, ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਬੀਬੀ ਜੀ ਵੀ ਕਾਫੀ ਬੋਲ ਕੇ ਗਏ ਨੇ, ਉਹਨਾਂ ਦਾ ਵੀ ਇਹੀ ਕਹਿਣਾ ਕਿ ਅੱਜ ਤੱਕ ਕਦੀ ਇਦਾਂ ਹੋਇਆ ਨਹੀਂ ਜੋ ਸਿੰਘ ਸਾਹਿਬ ਨਾ ਹੋਣ, ਬਜਟ ਪੇਸ਼ ਕਰਦੇ ਹੋਣ।
ਇਸ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਜਿਹੜੇ ਇਹਨਾਂ ਨੇ ਨਵੇਂ ਸਿੰਘ ਸਾਹਿਬ ਲਾਏ ਹੈਗੇ ਨੇ, ਜਾਂ ਤਾਂ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੈ ਕਿ ਆਮ ਸਿੱਖਾਂ ਵਿੱਚ ਉਹਨਾਂ ਦੀ ਪ੍ਰਵਾਨਗੀ ਨਹੀਂ ਹੈ, ਤੇ ਬਾਕੀ ਉਹ ਬਿਹਤਰ ਦੱਸ ਸਕਦੇ ਨੇ।
ਤੁਸੀਂ ਮੋਰਚਾ ਜਾਰੀ ਰੱਖੋਗੇ ਜਥੇਦਾਰਾਂ ਨੂੰ ਲੈ ਕੇ ਜੀ?
ਅਸੀਂ ਪੰਥ ਦੀ ਆਵਾਜ਼ ਤਾਂ ਜੀ ਬਿਲਕੁਲ ਬੁਲੰਦ ਰੱਖਾਂਗੇ, ਆਪਣੀ ਡਿਊਟੀ ਨਿਭਾਉਂਦੇ ਰਹਾਂਗੇ।
ਬਿਲਕੁਲ ਬਿਲਕੁਲ, ਆਪਣੀ ਡਿਊਟੀ ਜਿਹੜੀ ਆ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜਿੱਥੇ ਕਿ bibikiranjot Kaur ਹੋਣਾ ਨੂੰ ਅੱਜ ਅੰਦਰ ਜਦੋਂ ਕਿ ਮਾਈਕ ਵੀ ਇਹਨਾਂ ਤੋਂ ਖੋਹਿਆ ਜਾਂਦਾ ਹੈ ਤਾਂ ਇਹਨਾਂ ਨੂੰ ਧੱਕੇ ਵੀ ਮਾਰੇ ਜਾਂਦੇ ਨੇ, ਜਿੱਥੇ ਕਿ ਬੀਬੀ ਜਗੀਰ ਕੌਰ ਹੋਣਾ ਨੇ ਵੀ ਕਾਫੀ ਵਿਰੋਧ ਕੀਤਾ ਇਸ ਗੱਲ ਦਾ। ਤਾਂ ਜ਼ਰੂਰ ਜਿੱਥੇ ਕਿ ਇੱਕ ਤਰਫਾ ਸ਼੍ਰੋਮਣੀ ਕਮੇਟੀ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ, ਉੱਥੇ ਹੀ ਹਰਨਾਮ ਸਿੰਘ ਜੀ ਧੂਮਾ ਹੋਣਾ ਵੱਲੋਂ ਵੀ ਬਾਹਰ ਧਰਨਾ ਦਿੱਤਾ ਗਿਆ, ਤਾਂ ਉੱਥੇ ਹੀ ਸ਼੍ਰੋਮਣੀ ਕਮੇਟੀ ਦਫ਼ਤਰ ਵਿਖੇ ਵੀ ਅੱਜ ਜੋ ਕਹਿ ਸਕਦੇ ਹਾਂ ਕਿ ਬਜਟ ਪੇਸ਼ ਦੌਰਾਨ bibikiranjot Kaur ਹੋਣਾ ਨੂੰ ਧੱਕੇ ਵੀ ਮਾਰੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।